ਇਸ ਏਜ ਦੇ ਵਿੱਚ ਤੁਹਾਨੂੰ ਗੁਰਬਾਣੀ ਦੀ ਇੰਨੀ ਨੌਲੇਜ ਹੈ, ਜਿਹੜੇ ਤੁਹਾਡੀ ਏਜ ਦੇ ਯੂਥ ਹੈ ਨਾ, ਉਹ ਤਾਂ ਕਹਿੰਦੇ ਆ ਕਿ ਜੀ ਇਹ ਸਾਰਾ ਕੁਝ ਜਿਹੜਾ ਇਹ ਤਾਂ ਇੱਕ ਏਜ ਤੋਂ ਬਾਅਦ ਜਾ ਕੇ ਕਰਾਂਗੇ, ਜਦੋਂ ਅਸੀਂ ਵਿਹਲੇ ਹੋ ਗਏ ਸਾਰੇ ਕੰਮਾਂ ਤੋਂ, ਹਾਲੇ ਸਾਡੇ ਕੋਲ ਟਾਈਮ ਥੋੜ੍ਹਾ ਜਿਹਾ, ਅਸੀਂ ਧਰਮੀ ਬਣ ਜਾਈਏ।
ਧਰਮ ਨੂੰ ਇਹੀ ਮੰਨਿਆ ਜਾਂਦਾ ਹੈ ਕਿ ਸਵੇਰੇ ਉੱਠ ਕੇ ਪਾਠ ਕਰਨਾ ਜਾਂ ਗੁਰਦੁਆਰੇ ਜਾਣਾ, ਮੰਦਿਰ ਜਾਣਾ, ਮਸਜਿਦ ਜਾਣਾ, ਇਹਨੂੰ ਧਰਮ ਮੰਨਿਆ ਜਾਂਦਾ। ਤੇ ਲੋਕਾਂ ਨੂੰ ਲੱਗਦਾ ਹੈ ਕਿ ਨਹੀਂ ਜੀ, ਉਹ ਤਾਂ 60 ਸਾਲ ਤੋਂ ਬਾਅਦ ਦੀਆਂ ਗੱਲਾਂ ਨੇ। ਜਦੋਂ ਤੁਸੀਂ ਸਾਰੀ ਜ਼ਿੰਦਗੀ ਕੱਢਤੀ ਬੇਧਰਮੀ ਹੋ ਕੇ, ਉਸ ਤੋਂ ਬਾਅਦ ਬਾਣੀ ਪੜ੍ਹਨ ਦਾ ਫਾਇਦਾ ਕੀ ਰਹਿ ਗਿਆ?
ਜੇ ਤੁਸੀਂ ਧਰਮੀ ਹੈਗੇ ਹੋ ਤਾਂ ਤੁਹਾਨੂੰ ਝੂਠ ਛੱਡਣਾ ਪੈਣਾ, ਤੁਹਾਨੂੰ ਠੱਗੀ ਛੱਡਣੀ ਪੈਣੀ ਹੈ, ਤੁਹਾਨੂੰ ਚੋਰੀ ਛੱਡਣੀ ਪੈਣੀ ਹੈ। ਦੂਜੇ ਪਾਸੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜੇ ਤੁਸੀਂ ਇੱਕ business ਅੱਛੇ ਲੈਵਲ 'ਤੇ ਕਰਨਾ ਹੈ ਜਾਂ ਤੁਸੀਂ ਅੱਛੇ ਲੈਵਲ 'ਤੇ ਕਿਤੇ job ਕਰਨੀ ਹੈ, ਤਾਂ ਆਹ ਸਾਰੀਆਂ ਚੀਜ਼ਾਂ ਤਾਂ ਕਰਨੀਆਂ ਪੈਣਗੀਆਂ, ਉਦੋਂ ਬਿਨਾਂ ਨਾ ਤੁਹਾਡਾ business ਸਕਸੈਸਫੁਲ ਹੋ ਸਕਦਾ, ਨਾ ਤੁਹਾਡੀ job ਅੱਛੇ ਲੈਵਲ 'ਤੇ ਤੁਸੀਂ ਕਰ ਸਕਦੇ।
ਜਦੋਂ ਅਸੀਂ ਕਿਸੇ ਨੂੰ ਕਹੀਏ ਨਾ ਵੀ ਅੰਗੂਰ ਨਹੀਂ ਮਿਲੇ ਤਾਂ ਖੱਟੇ ਨੇ, ਤਾਂ ਉਹ ਵਾਲਾ ਹਿਸਾਬ ਹੋ ਜਾਂਦਾ ਵੀ ਜਦੋਂ ਕੋਈ ਇਹ ਚੀਜ਼ਾਂ ਨਹੀਂ ਕਰ ਪਾ ਰਿਹਾ ਤੇ ਉਹ ਇੰਨੀ ਗੱਲ ਦਾ ਜਵਾਬ ਦਿੰਦਾ ਜੀ ਇਹ ਸਭ ਤਾਂ ਕਰਨਾ ਹੀ ਪੈਂਦਾ ਜੀ।
ਕਿਹਦਾ ਰੋਲ ਤੁਹਾਨੂੰ ਲੱਗਦਾ ਸਭ ਤੋਂ ਵੱਡਾ, ਕਿ ਕਿਹਦਾ ਸਭ ਤੋਂ ਵੱਡਾ ਇਹਦੇ ਵਿੱਚ ਲੈਕ ਹੈ ਜਿਹੜੇ ਬੱਚਿਆਂ ਨੂੰ ਨਹੀਂ ਸਮਝਾ ਪਾਏ ਚੀਜ਼ਾਂ?
ਜੇ ਮੈਂ ਸਾਖੀਆਂ ਸੁਣਾਈਆਂ, ਬੱਚਾ 4-5 ਸਾਲ ਦਾ ਸੀ, 6-7 ਸਾਲ ਦਾ ਸਭ ਕੁਝ ਭੁੱਲ ਗਏ, ਉਹ ਬੱਚੇ ਨੂੰ ਕੀ ਯਾਦ ਰਹਿਣਾ? ਮੰਨ ਲਓ ਸਕੂਲ ਤੋਂ ਕੋਈ ਸ਼ਾਰਪਨਰ ਚੱਕ ਲਿਆਇਆ, ਪੈਨਸਿਲ ਚੱਕ ਲਿਆਇਆ, ਉਦੋਂ ਮੈਂ ਉਹਨੂੰ ਸਾਖੀ ਸੁਣਾਤੀ, ਮੈਂ ਰਿਲੇਟ ਕਰਾਤਾ, ਅਗਲੀ ਵਾਰੀ ਉਹਨੂੰ ਯਾਦ ਰਹੇਗੀ।
ਬੜੀ ਵਾਰੀ ਇੱਦਾਂ ਹੋ ਗਿਆ ਕਿ ਬੱਚਿਆਂ ਨੇ ਮਾਸਟਰਸ ਕੀਤੀ ਹੁੰਦੀ ਹੈ, job ਨਹੀਂ ਮਿਲਦੀ, ਉਹ ਆਪਣਾ ਇੱਕ ਇੰਸਟਾਗ੍ਰਾਮ ਅਕਾਊਂਟ ਬਣਾਉਂਦੇ ਨੇ, ਉਹ 'ਤੇ ਰੀਲਸ ਪਾਣੀਆਂ ਸਟਾਰਟ ਕਰ ਦਿੰਦੇ ਆ, YouTube 'ਤੇ ਚੈਨਲ ਬਣਾਉਂਦੇ ਆ, ਵਲੋਗਸ ਪਾਣੇ ਸਟਾਰਟ ਕਰ ਦਿੰਦੇ ਨੇ, ਉੱਥੋਂ ਉਹਨਾਂ ਨੂੰ ਅਰਨਿੰਗ ਹੋਣ ਲੱਗ ਜਾਂਦੀ ਹੈ। ਤਾਂ ਉਹਨਾਂ ਨੂੰ ਬੜੀ ਵਾਰੀ ਲੱਗਦਾ ਕਿ ਯਾਰ ਮੇਰੀ ਕੀਤੀ ਕਰਾਈ ਡਿਗਰੀ ਸਾਰੀ ਹੈ, ਇੰਨੇ ਸਾਲ ਮੈਂ ਪੜ੍ਹਿਆ, ਉਹ ਸਾਰਾ ਵੇਸਟ ਹੈ, ਮੈਨੂੰ ਤਾਂ ਇੱਥੋਂ ਹੀ ਅਰਨਿੰਗ ਅੱਛੀ ਹੋਣ ਲੱਗ ਗਈ।
ਪਹਿਲੀ ਗੱਲ ਤਾਂ ਅਗਰ ਅਸੀਂ ਰੇਸ਼ੋ ਕੱਢੀਏ ਨਾ, ਜਿੰਨੇ ਅੱਜ ਦੀ ਡੇਟ ਦੇ ਵਿੱਚ ਅਕਾਊਂਟਸ ਨੇ ਸੋਸ਼ਲ ਮੀਡੀਆ ਦੇ ਔਰ ਜਿੰਨੇ ਚੱਲੇ ਨੇ, ਉਹਨਾਂ ਦੀ ਅਸੀਂ ਰੇਸ਼ੋ ਕੱਢੀਏ ਤਾਂ ਅਸੀਂ ਹੈਰਾਨ ਹੋ ਜਾਵਾਂਗੇ ਕਿ ਸਾਨੂੰ ਕੋਈ ਸਾਡਾ ਇੱਕ ਦਾ ਚੱਲਦਾ ਨਾ, ਸਾਨੂੰ ਦੇਖ ਕੇ ਲੱਗਦਾ ਕਿ ਯਾਰ ਇਹਦੇ ਤਾਂ ਵਧੀਆ ਕੰਮ ਚੱਲ ਪਿਆ। ਕਿੰਨੇ ਉਹਨਾਂ ਦੇ ਅਗਰ ਇੱਕ ਬੰਦਾ ਚੱਲਿਆ, ਉਹਦੀ ਜਗ੍ਹਾ 'ਤੇ 10 ਬੰਦੇ ਐਸੇ ਬੈਠੇ ਜਿਹਨਾਂ ਨਹੀਂ ਚੱਲਿਆ।
ਨਾਰਮਲੀ ਬੰਦਾ ਜਦੋਂ 10 ਮਿੰਟ ਵੀ ਵਿਹਲਾ ਹੁੰਦਾ ਨਾ, ਤਾਂ ਸਕਰੋਲਿੰਗ ਚੱਲ ਰਹੀ ਹੁੰਦੀ ਹੈ, ਰੀਲਸ ਦੇਖ ਲਈਆਂ, ਕਦੇ ਕੋਈ ਕੰਟੈਂਟ ਆ ਗਿਆ, ਕੋਈ ਕੰਟੈਂਟ ਆ ਗਿਆ। ਇਹਦਾ ਤੁਹਾਡੀ ਮੈਂਟਲ ਹੈਲਥ 'ਤੇ, ਤੁਹਾਡੀ ਲਰਨਿੰਗ ਐਬਿਲਿਟੀ 'ਤੇ ਕਿੰਨਾ ਕੁ ਫਰਕ ਪੈਂਦਾ?
ਕਹਿੰਦੇ ਨਾ ਡੋਪਾਮੀਨ ਬਹੁਤ ਜ਼ਿਆਦਾ ਹੋਣ ਲੱਗ ਗਿਆ ਸਾਡੇ ਮਾਈਂਡ ਦੇ ਵਿੱਚ, ਤੇ ਉਹ ਕੰਪੈਰੀਜ਼ਨ, ਉਹ ਸ਼ਾਰਟ ਟਰਮ ਮੈਮਰੀ, ਉਹ ਸਭ ਸਾਡੀ ਮੈਂਟਲ ਹੈਲਥ 'ਤੇ ਇਫੈਕਟ ਤਾਂ ਪਾਉਂਦੀਆਂ ਹੀ ਨੇ। ਅਸੀਂ ਖੁਦ ਵੀ ਵੈਲੀਡੇਸ਼ਨ ਬਾਹਰੋਂ ਹੀ ਚਾਹੁੰਦੇ ਹਾਂ। ਕਈ ਵਾਰੀ ਮੇਰੇ ਫਰੈਂਡਸ ਬੋਲ ਦਿੰਦੇ ਆ ਕਿ मैंने ਇੰਸਟਾਗ੍ਰਾਮ ਬੰਦ किया हुआ है। ਮੈਂ ਕਿਹਾ ਕਿਉਂ? ਤੇ ਕਹਿੰਦੇ ਯਾਰ ਬੜਾ ਡਿਪਰੈਸਿੰਗ ਸਾ ਹੋ ਰਹਾ ਥਾ। ਸੋਸ਼ਲ ਮੀਡੀਆ 'ਤੇ ਪੈਂਦਾ ਉਦੋਂ ਸਭ ਨੂੰ ਲੱਗਦਾ ਵਾਹ ਕਿਆ ਜ਼ਿੰਦਗੀ ਹੈ, ਇਹ ਤਾਂ ਘੁੰਮਦੇ ਰਹਿੰਦੇ ਨੇ। ਅਸੀਂ ਹਰ ਇੱਕ ਬੰਦੇ ਦਾ ਇੱਕ ਹੈਪੀ ਪਾਰਟ ਆਫ ਲਾਈਫ ਦੇਖ ਰਹੇ ਹਾਂ। ਇੱਕ ਕਿਸੇ ਦੀ ਵੀ ਲਾਈਫ ਦਾ ਅਸੀਂ 10% ਪੋਰਸ਼ਨ ਦੇਖ ਕੇ ਡਿਸਾਈਡ ਕਰ ਰਹੇ ਹਾਂ ਇਹ ਕਿੰਨਾ ਖੁਸ਼ ਹੈ ਜਾਂ ਕਿੰਨਾ ਦੁਖੀ ਹੈ।
ਇਸ ਏਜ ਦੇ ਵਿੱਚ ਤੁਹਾਨੂੰ ਗੁਰਬਾਣੀ ਦੀ ਇੰਨੀ ਨੌਲੇਜ ਹੈ, ਆਮ ਜਿਹੜੇ ਬੱਚੇ ਹੁੰਦੇ ਆ, ਜਿਹੜੇ ਤੁਹਾਡੀ ਏਜ ਦੇ ਯੂਥ ਹੈ ਨਾ, ਉਹ ਤਾਂ ਕਹਿੰਦੇ ਆ ਕਿ ਜੀ ਇਹ ਸਾਰਾ ਕੁਝ ਜਿਹੜਾ ਇਹ ਤਾਂ ਇੱਕ ਏਜ ਤੋਂ ਬਾਅਦ ਜਾ ਕੇ ਕਰਾਂਗੇ, ਜਦੋਂ ਅਸੀਂ ਵਿਹਲੇ ਹੋ ਗਏ ਸਾਰੇ ਕੰਮਾਂ ਤੋਂ, ਹਾਲੇ ਸਾਡੇ ਕੋਲ ਟਾਈਮ ਥੋੜ੍ਹਾ ਜਿਹਾ, ਅਸੀਂ ਧਰਮੀ ਬਣ ਜਾਈਏ, ਹਾਲੇ ਤਾਂ ਸਾਡੇ ਕੋਲ ਅਸੀਂ ਫਰੈਂਡ ਸਰਕਲ 'ਚ ਘੁੰਮਣਾ ਹੈ, ਹਜੇ ਅਸੀਂ ਮੂਵੀਜ਼ ਦੇਖਣੀ ਹੈ, ਹਜੇ ਅਸੀਂ ਬਾਹਰ ਘੁੰਮਣਾ ਫਿਰਨਾ, ਆਰਾਮ ਨਾਲ ਆਪਣੀ ਜ਼ਿੰਦਗੀ ਦੀ ਐਸ਼ ਕਰਨੀ ਹੈ, ਤੇ ਤੁਸੀਂ ਸਾਰਾ ਕੁਝ ਜਿਹੜਾ ਹੁਣੇ ਕਰੀ ਜਾ ਰਹੇ ਹੋ, ਇਹ ਕੀ ਰੀਜ਼ਨ ਹੈ?
ਇਹ ਤੁਹਾਡੀ ਪਿਛਲੀ ਗੱਲ ਤੋਂ ਹੀ ਜੁੜ ਗਈ ਮੈਨੂੰ ਲੱਗਦਾ, ਕਿਉਂਕਿ ਧਰਮ ਨੂੰ ਇਹੀ ਮੰਨਿਆ ਜਾਂਦਾ ਹੈ ਕਿ ਸਵੇਰੇ ਉੱਠ ਕੇ ਪਾਠ ਕਰਨਾ ਜਾਂ ਗੁਰਦੁਆਰੇ ਜਾਣਾ, ਮੰਦਿਰ ਜਾਣਾ, ਮਸਜਿਦ ਜਾਣਾ, ਇਹਨੂੰ ਧਰਮ ਮੰਨਿਆ ਜਾਂਦਾ। ਤੇ ਲੋਕਾਂ ਨੂੰ ਲੱਗਦਾ ਕਿ ਨਹੀਂ ਜੀ, ਉਹ ਤਾਂ 60 ਸਾਲ ਤੋਂ ਬਾਅਦ ਦੀਆਂ ਗੱਲਾਂ ਨੇ।
ਪਰ ਜੇ ਅਸੀਂ ਉਹਨੂੰ ਜੀਵਨ ਜਾਚ ਵਾਂਗ ਸਮਝ ਲਿਆ, ਉਹਦੇ 'ਚ ਮੇਰੇ ਨੂੰ ਲੱਗਦਾ ਸਭ ਤੋਂ ਵੱਡਾ ਕ੍ਰੈਡਿਟ ਇਹ ਹੈ ਕਿ ਸਾਡੀ ਜਿਹੜੀ ਫੈਮਿਲੀ ਹੈ, ਜਿਹੜੀ ਸਾਡੀ ਸੁਸਾਇਟੀਜ਼ ਨੇ, ਜਿਹੜੀਆਂ ਜੋੜ ਕੇ ਰੱਖਦੀਆਂ ਨੇ ਬੱਚਿਆਂ ਨੂੰ। ਜਿਵੇਂ ਅਸੀਂ ਜਿਹੜੇ ਸਮਾਗਮਾਂ 'ਚ ਜਾਂਦੇ ਹਾਂ, ਉਹ ਬੱਚਿਆਂ ਦੇ ਰਿਗਾਰਡਿੰਗ ਹੁੰਦੇ ਨੇ, ਤਾਂ ਉਹ ਜਦੋਂ ਜੋੜ ਕੇ ਰੱਖਦੇ ਨੇ ਨਾ ਕਿ ਸਾਨੂੰ ਇਹ ਨਵੀਂ ਗੱਲ ਲੱਗਦੀਆਂ ਨਹੀਂ। ਅਸੀਂ ਬਾਕੀਆਂ ਨਾਲ ਗੱਲ ਕਰਦੇ ਨਾ, ਸਾਨੂੰ ਲੱਗਦਾ ਅੱਛਾ ਇਹ ਚੀਜ਼ ਆਮ ਬੱਚਿਆਂ 'ਚ ਨਹੀਂ ਹੈਗੀ। ਸਾਨੂੰ ਇਹ ਬਚਪਨ ਤੋਂ ਹੀ ਦੱਸ ਦਿੱਤਾ ਜਾਂਦਾ ਹੈ ਕਿ ਬਾਣੀ ਦਾ ਪੜ੍ਹਨ ਦਾ ਵੇਲਾ ਹੀ ਬਚਪਨ 'ਚ ਹੈ। ਜਦੋਂ ਤੁਸੀਂ ਸਾਰੀ ਜ਼ਿੰਦਗੀ ਕੱਢਤੀ ਬੇਧਰਮੀ ਹੋ ਕੇ, ਉਸ ਤੋਂ ਬਾਅਦ ਬਾਣੀ ਪੜ੍ਹਨ ਦਾ ਫਾਇਦਾ ਕੀ ਰਹਿ ਗਿਆ? ਉਸ ਤੋਂ ਬਾਅਦ ਤੁਸੀਂ ਜਦੋਂ ਅੱਛਾ ਵਿਹਲੇ ਹੋ ਗਏ ਤਾਂ ਗੁਰੂ ਸਾਹਿਬ ਲਈ ਟਾਈਮ ਕੱਢ ਲਿਆ, ਜਦੋਂ ਅਸੀਂ ਵਿਹਲੇ ਨਹੀਂ ਸੀ ਤਾਂ ਗੁਰੂ ਸਾਹਿਬ ਦੀ ਸੈਕਿੰਡ ਪ੍ਰਾਇਓਰਟੀ ਸੀ। ਜਦੋਂ ਸਾਨੂੰ ਬਚਪਨ ਤੋਂ ਹੀ ਦੱਸਤਾ ਕਿ ਇਹ ਤੁਹਾਡੀ ਜੀਵਨ ਜਾਚ ਹੈ ਧਰਮ ਦੇ ਅਕੋਰਡਿੰਗ, ਇਹਦੇ ਵਿੱਚ ਜੀਣਾ, ਫਿਰ ਤੁਹਾਨੂੰ ਪਤਾ ਹੀ ਲੱਗ ਗਿਆ ਕਿ ਧਰਮ ਕੋਈ ਬਾਅਦ 'ਚ ਜੀਣ ਵਾਲੀ ਹੈ ਹੀ ਨਹੀਂ ਚੀਜ਼। ਜੇ ਧਰਮ ਜੀਣਾ ਤਾਂ ਹੁਣੇ ਤੋਂ ਹੀ ਸਮਾਂ। ਔਰ ਜਿਸ ਬੱਚੇ ਨੂੰ ਬਚਪਨ 'ਚ ਦੱਸਿਆ ਜਾਏਗਾ ਨਾ ਕਿ ਇਹ ਧਰਮ ਇਹਨੂੰ ਐਵੇਂ ਜੀਣਾ, ਉਹੀ ਸ਼ਾਇਦ ਨਿਭਾ ਜਾਏਗਾ। ਜਿਹਨੂੰ ਦੱਸਿਆ ਹੀ ਲੇਟ ਜਾਏਗਾ ਕਿ ਅੱਛਾ ਹੁਣ ਤੁਸੀਂ ਧਰਮੀ ਬਣਨਾ ਹੈ, ਤੇ ਉਹ ਕਹੇਗਾ ਹੁਣ ਇੰਨੇ ਪਾਪ ਕਰ ਲਏ, ਹੁਣ ਤਾਂ ਧਰਮੀ ਦਾ ਬਸ ਨਾਮ ਦੀ ਰਹਿ ਗਏ ਸੀ, ਤੇ ਉਹ ਤਾਂ ਫਿਰ ਕਨਸੈਪਟ ਹੀ ਸਾਡਾ ਫਲੋਡ ਹੋ ਜਾਏਗਾ ਮੇਰੇ ਹਿਸਾਬ।
ਤੁਸੀਂ ਜਿਵੇਂ ਹੁਣ CA ਦੀ ਸਟੱਡੀ ਕਰ ਰਹੇ ਹੋ, ਅੱਗੇ ਜਾ ਕੇ ਤੁਸੀਂ CA ਬਣਨਾ ਹੈ, ਤੁਸੀਂ ਕੰਪਨੀਜ਼ ਦੇ ਵਿੱਚ ਜਾ ਕੇ ਕੰਮ ਕਰੋਗੇ, ਅੱਛੇ ਲੈਵਲ 'ਤੇ job ਕਰੋਗੇ, ਤੇ ਇੱਕ ਨਾ ਬੜੀ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਬੰਦਾ ਧਰਮੀ ਹੈ ਨਾ, ਜੇ ਤੁਸੀਂ ਧਰਮੀ ਹੈਗੇ ਹੋ ਤਾਂ ਤੁਹਾਨੂੰ ਝੂਠ ਛੱਡਣਾ ਪੈਣਾ, ਤੁਹਾਨੂੰ ਠੱਗੀ ਛੱਡਣੀ ਪੈਣੀ ਹੈ, ਤੁਹਾਨੂੰ ਚੋਰੀ ਛੱਡਣੀ ਪੈਣੀ ਹੈ। ਪਰ ਦੂਜੇ ਪਾਸੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜੇ ਤੁਸੀਂ ਇੱਕ business ਅੱਛੇ ਲੈਵਲ 'ਤੇ ਕਰਨਾ ਹੈ ਜਾਂ ਤੁਸੀਂ ਅੱਛੇ ਲੈਵਲ 'ਤੇ ਕਿਤੇ job ਕਰਨੀ ਹੈ, ਤਾਂ ਆਹ ਸਾਰੀਆਂ ਚੀਜ਼ਾਂ ਤਾਂ ਕਰਨੀਆਂ ਪੈਣਗੀਆਂ, ਉਦੋਂ ਬਿਨਾਂ ਨਾ ਤੁਹਾਡਾ business ਸਕਸੈਸਫੁਲ ਹੋ ਸਕਦਾ, ਨਾ ਤੁਹਾਡੀ job ਅੱਛੇ ਲੈਵਲ 'ਤੇ ਤੁਸੀਂ ਕਰ ਸਕਦੇ। ਫਿਰ ਇਹ ਦੋਨੋਂ ਚੀਜ਼ਾਂ ਕਿੱਦਾਂ ਰਿਲੇਟ ਕਰਦੀਆਂ ਨੇ ਆਪਸ 'ਚ?
ਮੈਨੂੰ ਤਾਂ ਲੱਗਦਾ ਹੈ ਵੀ ਇਹ ਤਾਂ ਕਹਿ ਲਓ ਨਾ ਕਿ ਜਦੋਂ ਅਸੀਂ ਕਿਸੇ ਨੂੰ ਕਹੀਏ ਨਾ ਵੀ ਅੰਗੂਰ ਨਹੀਂ ਮਿਲੇ ਤਾਂ ਖੱਟੇ ਨੇ, ਤਾਂ ਉਹ ਵਾਲਾ ਹਿਸਾਬ ਹੋ ਜਾਂਦਾ ਵੀ ਜਦੋਂ ਕੋਈ ਇਹ ਚੀਜ਼ਾਂ ਨਹੀਂ ਕਰ ਪਾ ਰਿਹਾ ਤੇ ਉਹ ਇੰਨੀ ਗੱਲ ਦਾ ਜਵਾਬ ਦਿੰਦਾ ਜੀ ਇਹ ਸਭ ਤਾਂ ਕਰਨਾ ਹੀ ਪੈਂਦਾ ਜੀ। ਤੇ ਇੱਕ ਸਾਨੂੰ ਅੰਕਲ ਮਿਲੇ ਸੀ, ਉਹਨਾਂ ਦਾ business ਸੀਗਾ, ਤੇ ਉਹ ਕਹਿੰਦੇ ਸੀ ਸਮਾਗਮਾਂ ਵਗੈਰਾ 'ਤੇ ਕਿਉਂ ਨਹੀਂ ਆਉਂਦੇ ਜੀ? ਜੀ ਸਾਡਾ ਕੰਮ ਇੱਦਾਂ ਦਾ ਜੀ, ਸਾਨੂੰ ਝੂਠ ਬੋਲਣਾ ਪੈਂਦਾ ਜੀ, ਇਸ ਕਰਕੇ ਅਸੀਂ ਨਹੀਂ ਆਉਂਦੇ, ਫਿਰ ਸਾਨੂੰ ਬੁਰਾ ਲੱਗਦਾ ਆ ਕੇ। ਤੇ ਜੇ ਤੁਸੀਂ ਗੁਰੂ ਸਾਹਿਬ ਅੱਗੇ ਆ ਕੇ ਇੰਨੀ ਚੀਜ਼ ਆਪ ਹੀ ਨਹੀਂ ਕਰ ਸਕਦੇ ਕਿ ਸਾਨੂੰ ਬੁਰਾ ਲੱਗਦਾ, ਤਾਂ ਇੱਦਾਂ ਦਾ ਕੰਮ ਕਰਨਾ ਹੀ ਕਿਉਂ ਹੈ? ਔਰ ਇਹ ਮਿੱਥ ਹੀ ਹੈ ਕਿ ਅੱਜ ਤੱਕ ਕੋਈ ਸਿਆਣਾ ਬੰਦਾ, ਅੱਜ ਤੱਕ ਕੋਈ ਸ਼ਰੀਫ ਬੰਦਾ ਬਣਿਆ ਨਹੀਂ ਕਿ ਕੋਈ ਵੱਡਾ ਬੰਦਾ। ਅਸੀਂ ਆਪ ਹੀ ਕਈ ਵਾਰੀ ਕਹਿੰਦੇ ਨਾ ਕਿ ਉਹਨਾਂ ਦਾ ਕਾਰੋਬਾਰ ਬਹੁਤ ਵਧੀਆ, ਉਸ ਬੰਦੇ ਨੇ ਕਦੇ ਅੱਜ ਤੱਕ ਕੋਈ ਠੱਗੀ ਨਹੀਂ ਕੀਤੀ, ਕੋਈ ਚੋਰ ਮਾਰ ਨਹੀਂ ਕੀਤੀ। ਉਲਟਾ ਮੈਨੂੰ ਲੱਗਦਾ ਟਰਸਟ ਬਿਲਡ ਹੁੰਦਾ। ਅਸੀਂ ਅਗਰ ਦੇਖੀਏ ਨਾ ਕਿ ਅਸੀਂ ਅਗਰ ਬੇਸਿਕ ਤੋਂ ਚੱਲੀਏ, ਟੀਚਰ ਅਗਰ ਆਪਣੇ ਕੋਈ ਕੰਮ ਡੈਲੀਗੇਟ ਕਰਦਾ ਤਾਂ ਆਪਣੇ ਕਿਸ ਸਟੂਡੈਂਟ ਨੂੰ ਕਰਦਾ ਜਿਹਦੇ ਤੁਹਾਨੂੰ ਭਰੋਸਾ ਹੋਏਗਾ ਕਿ ਇਹ ਕੋਈ ਗਲਤ ਕੰਮ ਨਹੀਂ ਕਰੇਗਾ, ਇਹ ਮੈਨੂੰ ਜੋ ਹੈ ਆ ਕੇ ਸਹੀ ਕਰਕੇ ਦੇਗਾ। ਉਵੇਂ ਹੀ ਅਗਰ EMPLOYEE ਦੀ ਗੱਲ ਕਰੀਏ ਤਾਂ ਕਾਰਪੋਰੇਟਸ ਦੇ ਵਿੱਚ ਵੀ ਅਗਰ ਇੱਕ ਐਸੀ, ਜਿਵੇਂ ਪੁਰਾਣੇ ਜ਼ਮਾਨੇ 'ਚ ਕਹਿੰਦੇ ਨਾ, ਇੱਕ ਇਮੇਜ ਹੁੰਦੀ ਸੀ ਕਿ ਇੱਕ ਇਹ ਬੰਦਾ ਹੈ, ਇਹਨੇ ਨਾ ਕੋਈ 1 ਰੁਪਏ ਦੀ ਹੇਰ ਫੇਰ ਨਹੀਂ ਕਰਨੀ, ਤੇ ਜਦੋਂ ਕੰਮ ਸੌਂਪਣਾ ਹੋਏਗਾ ਤੇ ਉਸੇ ਬੰਦੇ ਨੂੰ ਸੌਂਪਿਆ ਜਾਏਗਾ, ਤੇ ਜਦੋਂ ਉਸ ਬੰਦੇ ਨੂੰ ਸਾਰਾ ਕੰਮ ਆਉਂਦਾ ਹੋਏਗਾ ਤਾਂ ਕਿਉਂ ਗਰੋਥ ਨਹੀਂ ਹੋਏਗੀ? ਅਸੀਂ ਪਹਿਲਾਂ ਹੀ ਸੋਚ ਕੇ ਡਰ ਜਾਂਦੇ ਹਾਂ ਕਿ ਇਹ ਤਾਂ ਕਰਨਾ ਹੀ ਪੈਣਾ, ਅਸੀਂ ਜਾ ਕੇ ਟਰਾਈ ਹੀ ਨਹੀਂ ਕਰਦੇ। ਤੇ ਬਿਜ਼ਨਸਮੈਨ ਬੰਦਾ ਵੀ ਜਿਹੜਾ, ਮੰਨ ਲਓ ਮੈਂ ਤੁਹਾਡੇ ਤੋਂ ਕੁਛ ਮਾਲ ਖਰੀਦਣ ਆ ਰਹੀ ਹਾਂ, 100 ਕਿਲੋ ਦਾ ਮੈਂ ਕੋਈ ਮਾਲ ਖਰੀਦਣਾ, ਤੇ ਮੇਰੇ ਅੱਗੇ ਦੋ ਵਪਾਰੀ ਬੈਠੇ ਨੇ। ਇੱਕ ਮੈਨੂੰ ਪਤਾ ਹੈ ਇਹਨੇ ਤਾਂ ਮੇਰੇ ਤੋਂ 20 ਰੁਪਏ ਹਰ ਵਾਰੀ ਐਕਸਟਰਾ ਲੈਂਦਾ, ਉੱਤੋਂ ਦੀ ਮੇਰੇ ਤੋਂ ਕਿਰਾਇਆ ਆਉਣ ਜਾਣ ਦਾ ਮੇਰੇ ਤੋਂ ਐਕਸਟਰਾ ਪਵਾ ਲੈਂਦਾ, ਦੂਜਾ ਬੰਦਾ ਬੈਠਾ ਕਿ ਇਹਨੂੰ ਪਤਾ ਹੈ ਕਿ ਸਰਦਾਰ ਜੀ ਜਾਂ ਜਿਹੜਾ ਵੀ ਕੋਈ ਵੀ ਧਰਮ ਦਾ ਬੰਦਾ ਹੋਵੇ, ਇਹਨਾਂ ਨੇ ਬੈਠ ਕੇ ਮੈਨੂੰ ਸਹੀ ਰੇਟ ਦਾ ਮਾਲ ਲਗਾਉਣਾ, ਜੋ ਗੱਲ ਹੋਏਗੀ ਟਰਾਂਸਪੇਰੈਂਟ ਹੋਏਗੀ। ਅਸੀਂ ਕਿਹਨੂੰ ਪ੍ਰੈਫਰ ਕਰਾਂਗੇ? ਅਸੀਂ ਉਹਨਾਂ ਨੂੰ ਹੀ ਕਰਾਂਗੇ। ਇੱਥੋਂ ਹੀ ਸਾਨੂੰ ਪਤਾ ਲੱਗ ਜਾਏਗਾ, ਇੱਥੇ ਉਹਨਾਂ ਦੇ ਕਸਟਮਰ ਲਾਇਲਟੀ ਜਿਹਨੂੰ ਕਹਿੰਦੇ। ਅੱਜ ਦੀ ਡੇਟ ਦੇ ਵਿੱਚ ਸਪੈਸ਼ਲ ਚੈਪਟਰ ਪੜ੍ਹਾਏ ਜਾਂਦੇ ਨੇ। ਅਸੀਂ CA ਜਦੋਂ ਕਰਦੇ ਹਾਂ, ਸਟ੍ਰੈਟੇਜਿਕ ਮੈਨੇਜਮੈਂਟ, business ਮੈਨੇਜਮੈਂਟ ਪੜ੍ਹਾਇਆ ਜਾਂਦਾ ਹੈ ਕਿ ਇੱਕ ਬਿਜ਼ਨਸਮੈਨ ਨੂੰ ਐਥੀਕਲ ਹੋਣਾ ਚਾਹੀਦਾ। ਤੇ ਇਹ ਤਾਂ ਅੱਜ ਦੀ ਡੇਟ ਵੈਸਟਰਨ ਕਲਚਰ ਆ ਗਿਆ ਨਾ ਕਿ ਸਾਨੂੰ ਸਮਝਾਉਣਾ ਪੈ ਰਿਹਾ ਕਿ ਤੁਸੀਂ ਐਥੀਕਲ ਰਹਿਣਾ ਹੈ, ਤੁਸੀਂ ਕਸਟਮਰ ਨਾਲ ਟਰਾਂਸਪੇਰੈਂਸੀ ਰੱਖਣੀ ਹੈ, ਤੁਸੀਂ ਆਪਣੇ ਇਨਵੈਸਟਰ ਨਾਲ ਟਰਾਂਸਪੇਰੈਂਸੀ ਰੱਖਣੀ ਹੈ ਕਿ ਮੇਰਾ ਕਿਵੇਂ business ਚੱਲ ਰਿਹਾ, ਮੈਂ ਆਪਣੀ ਸਾਰੀ ਕਿਤਾਬਾਂ ਉਵੇਂ ਬਣਾਉਣੀਆਂ ਨੇ ਕਿ ਮੈਂ ਆਪਣੇ ਇਨਵੈਸਟਰ ਨੂੰ ਦੱਸਣਾ ਹੈ ਕਿ ਇਹ ਸਹੀ ਮੇਰਾ business ਚੱਲ ਰਿਹਾ। ਇਹ ਤਾਂ ਸਾਨੂੰ ਸ਼ੁਰੂ ਤੋਂ ਹੀ ਦੱਸਿਆ ਜਾਂਦਾ ਸੀ ਕਿ ਤੁਸੀਂ ਕਿਸੇ ਨਾਲ ਧੋਖਾਧੜੀ ਨਹੀਂ ਕਰਨੀ, ਤੁਸੀਂ ਸੱਚ ਬੋਲਣਾ ਹੈ, ਤੁਸੀਂ ਸੱਚ ਦੀ ਕਿਰਤ ਕਮਾਈ ਕਰਨੀ ਹੈ, ਝੂਠਾ ਜਿਹਾ ਕੰਮ ਕਰੋਗੇ ਤਾਂ ਫਿਰ ਸਾਨੂੰ ਰੋਟੀ ਆ ਜਾਂਦੀ ਖੂਨ ਵਾਲੀ। ਇਹ ਤਾਂ ਸਾਡੀ ਬਚਪਨ ਦੀ ਸਾਖੀਆਂ ਨੇ ਜਿਹੜੀ ਸਾਨੂੰ ਅੱਜ ਕੋਈ ਬਾਹਰੋਂ ਆ ਕੇ ਪੜ੍ਹਾ ਰਿਹਾ ਕਿ ਤੁਸੀਂ ਇਹਨੂੰ ਐਵੇਂ ਪੜ੍ਹ ਲਓ। ਇਹ ਤਾਂ ਜੇ ਅਸੀਂ ਸ਼ੁਰੂ ਤੋਂ ਪੜ੍ਹੀਏ ਤਾਂ ਕਿਉਂ ਤੇਰਾ ਤੇਰਾ ਕਰਕੇ ਕਦੀ ਬਾਬੇ ਨਾਨਕ ਦਾ ਕਦੀ ਉਹ ਤਕੜੀ ਖਾਲੀ ਥੋੜ੍ਹੀ ਰਹੀ ਸੀ। ਤੇਰਾ ਤੇਰਾ ਕਰਕੇ ਸਾਰੇ ਦੇ ਘਰ ਵਧੇ ਹੀ ਨੇ, ਕਦੀ ਘਟਿਆ ਕਿਸੇ ਦਾ ਨਹੀਂ ਹੈ।
ਸ਼ੁਰੂ ਤੋਂ ਜਿਵੇਂ ਤੁਸੀਂ ਸਾਖੀ ਦੀ ਗੱਲ ਕੀਤੀ ਨਾ, ਸਾਖੀਆਂ ਸੁਣਾਈਆਂ ਜਾਂਦੀਆਂ ਨੇ ਘਰਾਂ ਦੇ ਵਿੱਚ, ਬਟ ਉਹਨੂੰ ਲਾਈਫ ਦੇ ਵਿੱਚ ਕਿੱਥੇ ਤੁਸੀਂ ਇੰਪਲੀਮੈਂਟ ਕਰਨਾ, ਉਹ ਚੀਜ਼ ਦੱਸਣ ਦੇ ਵਿੱਚ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਜਿਹੜਾ ਚੂਕ ਰਹਿ ਜਾਂਦੀ ਹੈ, ਬੱਚੇ ਇੰਪਲੀਮੈਂਟ ਨਹੀਂ ਕਰ ਪਾਉਂਦੇ। ਇਸ ਕਰਕੇ ਜਦੋਂ ਵੱਡੇ ਹੁੰਦੇ ਨੇ ਉਹ ਚੀਜ਼ਾਂ ਉਹ ਅਪਲਾਈ ਨਹੀਂ ਹੋ ਪਾਉਂਦੀਆਂ ਨੇ ਉਹਨਾਂ ਦੇ ਉੱਤੇ। ਕਿਹਦਾ ਰੋਲ ਤੁਹਾਨੂੰ ਲੱਗਦਾ ਸਭ ਤੋਂ ਵੱਡਾ, ਕਿ ਕਿਹਦਾ ਸਭ ਤੋਂ ਵੱਡਾ ਇਹਦੇ ਵਿੱਚ ਲੈਕ ਹੈ ਜਿਹੜੇ ਬੱਚਿਆਂ ਨੂੰ ਨਹੀਂ ਸਮਝਾ ਪਾਏ ਚੀਜ਼ਾਂ?
ਉਹ ਤਾਂ ਦੇਖੋ ਇੱਕ ਇਨਵਾਇਰਮੈਂਟ ਦੇਣ ਦੀ ਗੱਲ ਹੈ। ਸਭ ਤੋਂ ਵੱਡਾ ਤਾਂ ਦੇਖੋ ਜਦੋਂ ਬਿਲਕੁਲ ਪ੍ਰਾਇਮਰੀ ਸਟੇਜ ਹੈਗੀ ਹੈ ਬੱਚੇ ਦੀ, ਉਹ ਤਾਂ ਫੈਮਿਲੀ ਹੀ ਹੈ, ਠੀਕ ਹੈ। ਉਹਨਾਂ ਨੇ ਹੀ ਤੁਹਾਨੂੰ ਸਟਾਰਟਿੰਗ ਤੋਂ ਦੱਸਣਾ ਇਹਨਾਂ ਚੀਜ਼ਾਂ ਬਾਰੇ ਕਿ ਕੀ ਸਹੀ ਹੈ, ਕੀ ਗਲਤ ਹੈ, ਕਿਉਂਕਿ ਇੱਕ ਏਜ ਤੋਂ ਬਾਅਦ ਬੱਚੇ ਨੂੰ ਹੁੰਦਾ ਹੈ ਕਿ ਹੁਣ ਮੈਨੂੰ ਪਤਾ ਹੈ ਕਿ ਸਹੀ ਕੀ ਹੈ, ਗਲਤ ਕੀ ਹੈ। ਉਦੋਂ ਤੁਸੀਂ ਜਾ ਕੇ ਉਹਨੂੰ ਕਹੋ ਕਿ ਆਪਣਾ ਪਰਸਪੈਕਟਿਵ ਚੇਂਜ ਕਰ ਲਓ, ਹੋ ਹੀ ਨਹੀਂ ਸਕਦਾ। ਜਦੋਂ ਤੁਸੀਂ ਸ਼ੁਰੂ ਤੋਂ ਸਮਝਾਇਆ ਨਾ ਤੇ ਇਸ ਲੌਜਿਕ ਨਾਲ ਸਮਝਾਇਆ, ਜੇ ਮੈਂ ਸਾਖੀਆਂ ਸੁਣਾਈਆਂ, ਬੱਚਾ 4-5 ਸਾਲ ਦਾ ਸੀ, 6-7 ਸਾਲ ਦਾ ਉਸ ਵਾਸਤੇ ਸਭ ਕੁਝ ਭੁੱਲ ਗਏ, ਉਹ ਬੱਚੇ ਨੂੰ ਕੀ ਯਾਦ ਰਹਿਣਾ? ਜੇ ਅਸੀਂ ਕਹਿੰਦੇ ਨਾ ਰਿਵੀਜ਼ਨ ਕਰਵਾਉਂਦੇ ਰਹੇ ਬੱਚੇ ਨੂੰ, ਉਹਨੂੰ ਜਦੋਂ ਪ੍ਰੈਕਟੀਕਲੀ ਉਹ ਕੁਝ ਕਰਨ ਲੱਗਾ, ਮੰਨ ਲਓ ਕੁਝ ਧੋਖਾਧੜੀ ਕਰਨ ਲੱਗਾ, ਛੋਟੀ ਜਿਹੀ ਗੱਲਾਂ ਨੇ, ਮੰਨ ਲਓ ਸਕੂਲ ਤੋਂ ਕੋਈ ਸ਼ਾਰਪਨਰ ਚੱਕ ਲਿਆਇਆ, ਪੈਨਸਿਲ ਚੱਕ ਲਿਆਇਆ, ਉਦੋਂ ਮੈਂ ਉਹਨੂੰ ਸਾਖੀ ਸੁਣਾਤੀ, ਮੈਂ ਰਿਲੇਟ ਕਰਾਤਾ, ਅਗਲੀ ਵਾਰ ਉਹਨੂੰ ਯਾਦ ਰਹੇਗਾ। ਰਿਵੀਜ਼ਨ ਕਰਨਾ ਔਰ ਰਿਲੇਟਿੰਗ ਕਰਨਾ, ਸਾਖੀਆਂ ਸੁਣਾਉਣੀਆਂ ਬਹੁਤ ਅੱਛੀ ਗੱਲ ਹੈ, ਪਰ ਜਦੋਂ ਉਹਨੂੰ ਪ੍ਰੈਕਟੀਕਲੀ ਕੁਝ ਕਰਦੇ ਆ ਨਾ, ਜਿਵੇਂ ਮੰਨ ਲਓ, ਔਰ ਇਹ ਨਹੀਂ ਇੱਕ ਬਾਏ ਐਗਜ਼ਾਮਪਲ, ਜੇ ਸਾਡੇ ਮਾਤਾ ਪਿਤਾ ਕੁਝ ਕਰਨ ਜਾ ਰਹੇ ਨੇ, ਉਹਦੇ ਵਿੱਚ ਸਾਨੂੰ ਇਹ ਚੀਜ਼ ਲੱਗੀ। ਸਾਡੇ ਘਰ ਹੁਣ ਇੱਕ ਇਹ ਕਲਚਰ ਬਹੁਤ ਅੱਛਾ ਹੈ, ਜੋ ਵੀ ਅਸੀਂ ਚਾਰੋਂ ਘਰ 'ਚ ਕਰਦੇ ਹਾਂ, ਸ਼ਾਮ ਨੂੰ ਉਹਦੀ ਘੰਟਾ ਡਿਸਕਸ਼ਨ ਹੁੰਦੀ ਹੀ ਹੁੰਦੀ ਹੈ। ਤੇ ਮੈਨੂੰ ਪਤਾ ਹੋਏਗਾ ਪਾਪਾ ਦੇ ਆਫਿਸ ਵਿੱਚ ਕੀ ਹੋਇਆ, ਮੰਮਾ ਦੇ ਨਾਲ ਕਿੰਨੇ ਨਾਲ ਕਿਹਦੇ ਨਾਲ ਗੱਲ ਹੋਈ, ਬ੍ਰਦਰ ਕਿੱਥੇ ਕਿੱਥੇ ਗਿਆ, ਮੈਂ ਆ ਕੇ ਸਾਰੀ ਆਪਣੀ ਘਰ ਦੀ ਕਹਾਣੀ ਦੱਸਣੀ। ਹੁਣ ਉਹਦੇ ਵਿੱਚ ਭਾਵੇਂ ਅਸੀਂ ਛੋਟੇ ਸੀ, 7th 8th ਦੇ ਸੀਗੇ, ਪਰ ਸਾਨੂੰ ਆਪਣੇ ਮਦਰ ਫਾਦਰ ਦਾ ਐਕਸਪੀਰੀਅੰਸ ਉਸ ਏਜ ਵਿੱਚ ਮਿਲ ਰਿਹਾ ਸੀ ਕਿ ਉਹਨਾਂ ਨੇ ਕਿੱਥੇ ਜਾ ਕੇ ਕਿਵੇਂ ਕਿਹਦੇ ਨਾਲ ਡੀਲਿੰਗ ਕੀਤੀ ਤੇ ਕਿਹੜੀ ਚੀਜ਼ ਉਹਨਾਂ ਨੂੰ ਗਲਤ ਲੱਗੀ ਤੇ ਸਾਡੇ ਕੀ ਸਿਧਾਂਤ ਨੇ, ਅਸੀਂ ਇਹ ਕੰਮ ਕਿਉਂ ਨਹੀਂ ਕੀਤਾ। ਉਹ ਸਾਡਾ ਆਪਸ ਕ੍ਰੋਸ ਰਿਲੇਟ ਹੋ ਗਿਆ ਤੇ ਰਿਵੀਜ਼ਨ ਹੁੰਦੀ ਰਹੀ। ਉਹ ਚੀਜ਼ ਮੇਰੇ ਹਿਸਾਬ ਨਾਲ ਸਾਨੂੰ ਹੈਲਪ ਕਾਫੀ ਜ਼ਿਆਦਾ ਕਰ ਦਿੰਦੀ ਹੈ।
ਇਹ ਚੀਜ਼ ਤੁਸੀਂ ਜਿਹੜੀ ਆਪਣੀ ਫੈਮਿਲੀ ਦੀ ਐਗਜ਼ਾਮਪਲ ਦਿੱਤੀ, ਅੱਜ ਨਾ ਬਹੁਤੇ ਘਰਾਂ ਦੇ ਵਿੱਚ ਇਹੀ ਪ੍ਰੋਬਲਮ ਹੈ ਕਿ ਪੇਰੈਂਟਸ ਜਦੋਂ ਬੈਠਦੇ ਨੇ ਬੱਚਿਆਂ ਦੇ ਨਾਲ ਗੱਲ ਕਰਨ ਵਾਸਤੇ, ਬੱਚੇ ਕਹਿੰਦੇ ਆ ਜੀ ਅਸੀਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ, ਤੁਸੀਂ ਸਾਡੀ ਗੱਲ ਸਮਝਦੇ ਹੀ ਨਹੀਂ, ਤੁਸੀਂ ਸਾਨੂੰ ਸਮਝ ਹੀ ਨਹੀਂ ਪਾਉਂਦੇ ਹੋ, ਤੁਸੀਂ ਆਪਣੇ ਹੀ ਕਰਦੇ ਰਹਿੰਦੇ ਹੋ, ਸਾਨੂੰ ਨਹੀਂ ਸਮਝ ਲੱਗਦੀ ਤੁਹਾਡੀ, ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ। ਜਾਂ ਪੇਰੈਂਟਸ ਦਾ ਕਈ ਵਾਰੀ ਹੁੰਦਾ ਹੈ ਕਿ ਬੱਚਾ ਅਗਰ ਕਿਸੇ ਚੀਜ਼ ਦੀ ਡਿਮਾਂਡ ਕਰ ਰਿਹਾ, ਕੁਝ ਕਰ ਰਿਹਾ, ਤਾਂ ਰੈਦਰ ਦੈਨ ਉਹਨੂੰ ਸਮਝਣ ਨਾਲੋਂ ਪੇਰੈਂਟਸ ਕਹਿੰਦੇ ਨੇ ਕਿ ਇਹ ਤਾਂ ਜਿੱਦ ਫੜ ਕੇ ਬੈਠਾ, ਇਹ ਤਾਂ ਕਰਦਾ ਹੀ ਇੱਦਾਂ ਹੈ, ਇਹ ਤਾਂ ਇੱਦਾਂ ਦਾ ਹੀ ਹੈ। ਤਾਂ ਕਿੰਨੀ ਕੁ ਲੋੜ ਹੈ ਇਸ ਚੀਜ਼ ਦੀ?
ਬਿਲਕੁਲ ਹੈ ਹੀ। ਉਹ ਕਹਿੰਦੇ ਨਾ ਇੱਕ ਉਹ ਹੈਗੀ ਹੈ, ਸਿਆਣਾ ਉਹ ਜਿਹੜਾ ਆਪਣੀ ਗਲਤੀਆਂ ਤੋਂ ਸਿੱਖੇ, ਜੀਨੀਅਸ ਉਹ ਜਿਹੜਾ ਦੂਜਿਆਂ ਦੀ ਗਲਤੀਆਂ ਤੋਂ ਸਿੱਖੇ। ਤੇ ਜਿਹੜਾ ਹੁਣ ਮੈਂ ਐਗਜ਼ਾਮਪਲ ਦਿੱਤਾ, ਅਸੀਂ ਆਪਣੇ ਪੇਰੈਂਟਸ ਵਗੈਰਾ ਜੋ ਕੰਮ ਕਰਦੇ ਸੀ, ਅਸੀਂ ਉਹਦੇ ਤੋਂ ਸਿੱਖ ਰਹੇ ਸੀਗੇ। ਤਾਂ ਹੁਣ ਇਹਦੇ 'ਚ ਦੋਵਾਂ ਪੱਖਾਂ ਤੋਂ ਹੁੰਦਾ। ਇੱਕ ਤਾਂ ਪੇਰੈਂਟਸ ਜਿਹੜੇ ਅੱਜ, ਕਿਉਂਕਿ ਹਰ ਚੀਜ਼ ਨਾ ਚੇਂਜ ਹੁੰਦੀ ਹੈ, ਤੇ ਸਾਡੇ ਪੇਰੈਂਟਸ ਕਈ ਵਾਰੀ ਅਸੀਂ ਚਾਹੇ ਪਿਛੜੀ ਸੋਚਦੇ ਹੋਈਏ, ਸਾਡੇ ਪੇਰੈਂਟਸ ਸਾਡੇ ਤੋਂ ਅੱਗੇ ਹੁੰਦੇ ਨੇ, ਉਹ ਸਾਨੂੰ ਸਮਝਾਉਂਦੇ ਨੇ ਕਿ ਚਲੋ ਕੋਈ ਨਹੀਂ, ਅੱਜ ਦਾ ਮਾਹੌਲ ਇੱਦਾਂ ਦਾ, ਐਵੇਂ ਕੰਮ ਕਰਨਾ। ਤੇ ਦੂਜੇ ਪਾਸੇ ਬੱਚਿਆਂ ਦਾ ਵੀ ਇਹ ਹੈ ਨਾ, ਅੱਜ ਦੀ ਡੇਟ ਦੇ ਵਿੱਚ ਪੀਅਰ ਪ੍ਰੈਸ਼ਰ ਦੇ ਅੰਡਰ ਆ ਕੇ ਕਿ ਨਹੀਂ ਜੀ, ਸਾਡੇ ਪੇਰੈਂਟਸ ਤਾਂ ਹੁਣ ਹੋ ਗਏ ਨੇ ਪੁਰਾਣੇ, ਹੁਣ ਅਸੀਂ ਆਪਣੀ ਨਵੀਂ ਗੱਲ ਮੰਨਾਂਗੇ, ਜੋ ਸਾਡੇ ਹਾਣ ਦੇ, ਜਿਨ੍ਹਾਂ ਨੂੰ ਸਾਡੇ ਨਾਲ ਦੀ ਐਕਸਪੀਰੀਅੰਸ ਸਾਡੇ ਤੋਂ ਜ਼ਿਆਦਾ ਨਹੀਂ, ਅਸੀਂ ਉਹਨਾਂ ਦੀ ਗੱਲ ਜ਼ਰੂਰ ਮੰਨਾਂਗੇ, ਜਿਹੜੇ ਸਾਡੇ ਪੇਰੈਂਟਸ ਉਹਨਾਂ ਦੀ ਗੱਲ ਨਹੀਂ ਮੰਨਾਂਗੇ। ਤੇ ਮੇਰੇ ਹਿਸਾਬ ਨਾਲ ਦੋਵਾਂ ਵੱਲੋਂ ਇੱਕ ਹੋਣੀ ਚਾਹੀਦੀ ਹੈ ਔਰ ਸੁਸਾਇਟੀ ਦੇ ਵਿੱਚ ਓਵਰਆਲ, ਕਿਉਂਕਿ ਜੇ ਬੱਚਿਆਂ ਅੰਦਰ ਇਹ ਚੀਜ਼ ਪਾਈ ਜਾ ਰਹੀ ਹੈ ਕਿ ਤੁਸੀਂ ਨਹੀਂ ਜੀ ਬੱਚਿਆਂ ਦੀ ਗੱਲ ਸੁਣ ਲਈ ਤੇ ਤੁਸੀਂ ਮੰਮਾਜ਼ ਬੋਏ ਜਾਂ papa's boy, mama's girl, papa's girl ਇਹ ਬਣ ਜਾਓਗੇ। ਇਹ ਚੀਜ਼ ਤਾਂ ਮਤਲਬ ਪਹਿਲਾਂ ਜਿਹੜਾ ਜਿਸ ਚੀਜ਼ ਨੂੰ ਆਦਰ ਸਤਿਕਾਰ ਕਿਹਾ ਜਾਂਦਾ ਸੀ, ਅੱਜ ਕੱਲ੍ਹ ਉਹਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੇ ਡਿਸੀਜ਼ਨ ਖੁਦ ਨਹੀਂ ਲੈ ਸਕਦੇ। ਤੇ ਸਾਡਾ ਦੇਖਣ ਦਾ ਨਜ਼ਰੀਆ ਚੇਂਜ ਹੋ ਗਿਆ ਮੈਨੂੰ ਲੱਗਦਾ। ਉਹ ਨਜ਼ਰੀਆ ਜਦੋਂ ਅਸੀਂ ਵਾਪਸ ਠੀਕ ਪੱਧਰ 'ਤੇ ਲੈ ਆਵਾਂਗੇ, ਔਰ ਉਹ ਐਵੇਂ ਹੀ ਹੋਏਗਾ ਆਪਣੀ ਪੁਰਾਤਨ ਜਿਹੜੀ ਸਿੱਖਿਆਵਾਂ ਨੇ ਯਾਦ ਕਰਕੇ, ਫਿਰ ਇਹ ਚੀਜ਼ਾਂ ਸਾਨੂੰ ਲੱਗਣਗੀਆਂ ਹੀ ਨਹੀਂ ਕਿ ਜੋ ਮਰਜ਼ੀ ਜੋ ਸੋਚੇ, ਸਾਨੂੰ ਜੋ ਪਤਾ ਸਹੀ ਹੈ ਉਹ ਸਹੀ ਹੈ।
ਅੱਛਾ, ਅੱਜ ਦੇ ਟਾਈਮ ਦੇ ਵਿੱਚ ਨਾ ਜਿਵੇਂ ਆਪਾਂ ਜੌਬਸ ਦੀ ਗੱਲ ਕਰ ਰਹੇ ਸੀਗੇ, ਬੜੀ ਵਾਰੀ ਇੱਦਾਂ ਹੋ ਗਿਆ ਕਿ ਬੱਚਿਆਂ ਨੇ ਮਾਸਟਰਸ ਕੀਤੀ ਹੁੰਦੀ ਹੈ, job ਨਹੀਂ ਮਿਲਦੀ। ਉਹ ਕੀ ਕਰਦੇ ਨੇ, ਉਹ ਆਪਣਾ ਇੱਕ ਇੰਸਟਾਗ੍ਰਾਮ ਅਕਾਊਂਟ ਬਣਾਉਂਦੇ ਨੇ, ਉਹ 'ਤੇ ਰੀਲਸ ਪਾਣੀਆਂ ਸਟਾਰਟ ਕਰ ਦਿੰਦੇ ਆ, YouTube 'ਤੇ ਚੈਨਲ ਬਣਾਉਂਦੇ ਆ, ਵਲੋਗਸ ਪਾਣੇ ਸਟਾਰਟ ਕਰ ਦਿੰਦੇ ਨੇ। ਉੱਥੋਂ ਉਹਨਾਂ ਨੂੰ ਅਰਨਿੰਗ ਹੋਣ ਲੱਗ ਜਾਂਦੀ ਹੈ, ਤਾਂ ਉਹਨਾਂ ਨੂੰ ਬੜੀ ਵਾਰੀ ਲੱਗਦਾ ਕਿ ਯਾਰ ਮੇਰੀ ਕੀਤੀ ਕਰਾਈ ਡਿਗਰੀ ਸਾਰੀ ਹੈ, ਇੰਨੇ ਸਾਲ ਮੈਂ ਪੜ੍ਹਿਆ, ਉਹ ਸਾਰਾ ਵੇਸਟ ਹੈ, ਮੈਨੂੰ ਤਾਂ ਇੱਥੋਂ ਹੀ ਅਰਨਿੰਗ ਅੱਛੀ ਹੋਣ ਲੱਗ ਗਈ। ਫਿਰ ਇਹ ਵੀ ਇੱਕ ਅੱਛਾ ਆਪਸ਼ਨ ਨਹੀਂ ਹੈ ਕਰੀਅਰ ਦਾ?
ਮੈਂ ਇਹ ਨਹੀਂ ਕਹਾਂਗੀ ਕਿ ਆਪਸ਼ਨ ਅੱਛਾ ਕਰੀਅਰ ਦਾ ਨਹੀਂ ਹੈ ਉਹ, ਠੀਕ ਹੈ, ਉਹ ਆਪਸ਼ਨ ਬਹੁਤ ਅੱਛਾ ਕਰੀਅਰ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੀ ਗੱਲ ਕਰੀ ਨਾ, ਜਿਹੜੇ ਸਭ ਤੋਂ ਇਹ ਗੱਲ ਬੋਲ ਦਿੱਤੀ ਜਾਂਦੀ ਹੈ ਕਿ ਸਾਡੀ ਨਹੀਂ ਕੀਤੀ ਪੜ੍ਹਾਈ ਦਾ ਨੁਕਸਾਨ ਹੋ ਗਿਆ, ਪੜ੍ਹਾਈ ਕੀਤੇ ਕਦੇ ਨੁਕਸਾਨ ਨਹੀਂ ਹੁੰਦਾ, ਕਿਉਂਕਿ ਤੁਹਾਡਾ ਮਾਈਂਡ ਡਿਵੈਲਪ ਹੋ ਜਾਂਦਾ ਉਸ ਚੀਜ਼ ਬਾਰੇ ਕਿ ਅਸੀਂ ਕਿਸੇ ਵੀ ਚੀਜ਼ ਨੂੰ ਪ੍ਰੋਬਲਮ ਸੋਲਵਿੰਗ ਕਿਵੇਂ ਕਰਨੀ ਹੈ, ਲੋਜੀਕਲ ਰੀਜ਼ਨਿੰਗ ਕਿਵੇਂ ਆਪਣੇ ਦਿਮਾਗ ਦੇ ਬਿਠਾਣੀ ਹੈ। ਸਭ ਤੋਂ ਪਹਿਲਾਂ ਤੁਹਾਡਾ ਮਾਈਂਡ ਡਿਵੈਲਪ ਹੋ ਜਾਂਦਾ। ਦੂਜੀ ਗੱਲ, ਬਾਈ ਚਾਂਸ ਤੁਹਾਨੂੰ ਉਸ job ਵਿੱਚ ਨਾ ਮਿਲ ਕੇ ਤੁਹਾਡਾ ਇੱਥੇ ਕਹਿ ਲਓ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਚੱਲ ਗਿਆ। ਪਹਿਲੀ ਗੱਲ ਤਾਂ ਅਗਰ ਅਸੀਂ ਰੇਸ਼ੋ ਕੱਢੀਏ ਨਾ, ਜਿੰਨੇ ਅੱਜ ਦੀ ਡੇਟ ਦੇ ਵਿੱਚ ਅਕਾਊਂਟਸ ਨੇ ਸੋਸ਼ਲ ਮੀਡੀਆ ਦੇ ਔਰ ਜਿੰਨੇ ਚੱਲੇ ਨੇ, ਉਹਨਾਂ ਦੀ ਅਸੀਂ ਰੇਸ਼ੋ ਕੱਢੀਏ ਤਾਂ ਅਸੀਂ ਹੈਰਾਨ ਹੋ ਜਾਵਾਂਗੇ ਕਿ ਸਾਨੂੰ ਕੋਈ ਸਾਡਾ ਇੱਕ ਦਾ ਚੱਲਦਾ ਨਾ, ਸਾਨੂੰ ਦੇਖ ਕੇ ਲੱਗਦਾ ਕਿ ਯਾਰ ਇਹਦੇ ਤਾਂ ਵਧੀਆ ਕੰਮ ਚੱਲ ਪਿਆ। ਕਿੰਨੇ ਉਹਨਾਂ ਦੇ ਅਗਰ ਇੱਕ ਬੰਦਾ ਚੱਲਿਆ, ਉਹਦੇ ਜਗ੍ਹਾ 'ਤੇ 10 ਬੰਦੇ ਐਸੇ ਬੈਠੇ ਜਿਹਨਾਂ ਨਹੀਂ ਚੱਲਿਆ, ਜਿਨ੍ਹਾਂ ਨੇ 2-3 ਸਾਲ ਆਪਣੇ ਸੋਸ਼ਲ ਮੀਡੀਆ 'ਤੇ ਲਗਾਏ, ਉਸ ਤਰ੍ਹਾਂ ਉਹਨਾਂ ਨੂੰ ਬੰਦ ਕਰਨਾ ਪਿਆ, ਉਹਨਾਂ ਦੀ ਕੋਈ ਇਨਕਮ ਨਹੀਂ ਆਈ। ਇੱਕ ਤਾਂ ਜਦੋਂ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਜਾ ਰਹੇ ਹਾਂ, ਉਹਨੂੰ ਇਹ ਲੈ ਕੇ ਚੱਲੀਏ। ਦੂਸਰਾ, ਸੋਸ਼ਲ ਮੀਡੀਆ ਸਭ ਤੋਂ ਜ਼ਿਆਦਾ ਡਾਇਨਾਮਿਕ ਹੈ।
ਜਦੋਂ ਅੱਜ ਤੋਂ 2-3 ਸਾਲ ਪਹਿਲਾਂ ਇੱਕ ਡਿਫਰੈਂਟ ਤਰੀਕੇ ਦਾ ਕੰਟੈਂਟ ਚੱਲਦਾ ਸੀ, ਉਦੋਂ ਇਹ ਸਭ, ਉਦੋਂ ਫੂਡ ਰੈਸਪੀਜ਼ ਹੋ ਗਈਆਂ ਅਤੇ ਵਲੋਗਿੰਗਸ ਹੋ ਗਈਆਂ, ਇਹ ਸਭ ਘੱਟ ਸੀਗੀਆਂ, ਇਹ ਸਭ ਚੱਲਦਾ ਹੁੰਦਾ ਸੀ। ਅੱਜ ਦੀ ਡੇਟ ਦੇ ਵਿੱਚ ਹਰ ਚੀਜ਼ ਹੈ, ਗੇਮਰਸ ਨੇ। ਗੇਮਿੰਗ ਕਦੀ ਕਿਸੇ ਨੇ ਸੋਚਿਆ ਸੀ ਕਿ ਅਸੀਂ ਕਿਸੇ ਹੋਰ ਨੂੰ ਗੇਮ ਖੇਡਦਿਆਂ ਦੇਖਣ ਬੈਠਾਂਗੇ? ਗੇਮਿੰਗ ਸਟਰੀਮਰਸ ਆਏ। ਇਹ ਕਿਉਂਕਿ 2-3 ਸਾਲ ਬਾਅਦ ਮੰਨ ਲਓ ਇਹ ਸ਼ਿਫਟ ਹੋ ਜਾਏਗਾ ਤੇ ਜਿੰਨੇ ਗੇਮਿੰਗ ਸਟਰੀਮਰ ਸੀਗੇ ਉਹ ਕਿੱਥੇ ਜਾਣਗੇ? ਤੇ ਇੱਕ social media as a passive income is very good, ਔਰ ਅਗਰ ਤੁਹਾਡੀ ਐਕਟਿਵ ਇਨਕਮ ਵੀ ਤਾਂ ਵੀ it is very good. But ਤੁਸੀਂ ਕਹੋ ਤੁਹਾਡੀ ਉਹ ਪੜ੍ਹਾਈ ਖਰਾਬ ਹੋ ਗਈ, ਤੇ ਜਿਹੜੇ ਇਨ ਕੇਸ ਤੁਹਾਡਾ ਨਾ ਚੱਲਦਾ ਤੇ you had a second option. ਕਿ ਤੁਸੀਂ ਬਚਪਨ ਤੋਂ ਹੀ ਸਿਰਫ ਯੂਟਿਊਬਰ ਬਣਨਾ ਚਾਹੁੰਦੇ, what was your second option? ਪਹਿਲੀ ਗੱਲ ਤਾਂ ਤੁਹਾਡਾ ਸੈਕਿੰਡ ਆਪਸ਼ਨ ਤੁਹਾਨੂੰ ਮਿਲ ਗਿਆ, ਤੁਹਾਡਾ ਮਾਈਂਡ ਡਿਵੈਲਪ ਹੋ ਗਿਆ ਤੇ ਤੁਹਾਡੀ ਐਜ਼ ਅ ਅੱਜ ਦੀ ਡੇਟ ਦੇ ਵਿੱਚ ਜ਼ਿਆਦਾ ਇਨਫਲੂਐਂਸਰਸ ਕਿਹੜੇ ਚੱਲ ਰਹੇ ਨੇ, ਜਿਹਦਾ ਦਾ ਪ੍ਰਾਇਮਰੀ ਸੋਰਸ ਆਫ ਇਨਕਮ ਕੁਛ ਹੋਰ ਹੈ, ਪਰ ਉਹਨਾਂ ਨੇ ਆਪਣੇ ਕੰਮਕਾਰ ਨੂੰ ਹੀ ਸੋਸ਼ਲ ਮੀਡੀਆ 'ਤੇ ਪਾ ਕੇ ਉਹਨੂੰ ਐਜ਼ ਅ ਪੈਸਿਵ ਇਨਕਮ ਕਮਾ ਰਹੇ ਨੇ। ਤੇ ਸੋਸ਼ਲ ਮੀਡੀਆ ਨੂੰ ਵੀ ਯੂਜ਼ ਕਿਵੇਂ ਕਰਨਾ ਹੈ, ਇਹ ਤੁਹਾਡੀ ਆਪਣੀ ਨਾ ਕੈਲੀਬਰ 'ਤੇ ਡਿਪੈਂਡ ਕਰਦਾ ਹੈ ਕਿ ਮੈਂ ਆਪਣੇ ਦੋਵੇਂ ਕੰਮਾਂ ਨੂੰ ਮੈਨੇਜ ਕਰਕੇ ਕਿਵੇਂ ਚਲਾ ਸਕਦਾ।
ਅੱਜ ਦੇ ਟਾਈਮ ਦੇ ਵਿੱਚ ਨਾ ਜੇ ਆਪਾਂ ਗੱਲ ਕਰੀਏ ਤਾਂ ਨਾਰਮਲੀ ਬੰਦਾ ਜਦੋਂ 10 ਮਿੰਟ ਵੀ ਵਿਹਲਾ ਹੁੰਦਾ ਨਾ, ਤਾਂ ਸਕਰੋਲਿੰਗ ਚੱਲ ਰਹੀ ਹੁੰਦੀ ਹੈ, ਰੀਲਸ ਦੇਖ ਲਈਆਂ, ਕਦੇ ਕੋਈ ਕੰਟੈਂਟ ਆ ਗਿਆ, ਕੋਈ ਕੰਟੈਂਟ ਆ ਗਿਆ। ਇਹਦਾ ਤੁਹਾਡੀ ਮੈਂਟਲ ਹੈਲਥ ਤੇ ਤੁਹਾਡੀ ਲਰਨਿੰਗ ਐਬਿਲਿਟੀ ਤੇ ਕਿੰਨਾ ਕੁ ਫਰਕ ਪੈਂਦਾ?
ਮੈਂ ਵੀ ਕਈ ਵਾਰੀ ਹੋ ਜਾਂਦਾ ਕਿ ਸਾਨੂੰ 2-3 ਵਾਰ ਲੱਗਦਾ ਨਾ ਕਿ ਅੱਜ ਬਹੁਤ ਜ਼ਿਆਦਾ ਸਕਰੋਲਿੰਗ ਹੋ ਗਈ, ਤੇ ਇਹ ਚੀਜ਼ ਚਲੋ ਸਭ ਨਾਲ ਹੀ ਹੁੰਦੀ ਹੈ, ਪਰ ਇੱਕ ਚੀਜ਼ ਜਿਹੜੀ ਮੈਂ ਫੀਲ ਕੀਤੀ ਹੈ, ਕਈ ਵਾਰੀ ਮੇਰੇ ਫਰੈਂਡਸ ਬੋਲ ਦਿੰਦੇ ਆ ਕਿ मैंने ਇੰਸਟਾਗ੍ਰਾਮ ਬੰਦ किया हुआ है। ਮੈਂ ਕਿਹਾ ਕਿਉਂ? ਤੇ ਕਹਿੰਦੇ ਯਾਰ ਬੜਾ ਡਿਪਰੈਸਿੰਗ ਸਾ ਹੋ ਰਹਾ ਥਾ। ਤੇ ਕਿਉਂਕਿ ਸੋਸ਼ਲ ਮੀਡੀਆ 'ਤੇ ਨਾ ਅਸੀਂ ਆਪਣੀ ਫਰੈਂਡਸ ਨਾਲ ਹੀ ਜਾਈਏ, ਸਾਡੇ ਅਸੀਂ 10 ਲੋਕਾਂ ਨਾਲ ਜਾਂਦੇ ਹਾਂ, ਇੱਕ ਟ੍ਰਿਪ 'ਤੇ ਗਏ, ਉਹਦੀ ਅਸੀਂ ਫੋਟੋ ਪਾਤੀ, ਅੱਛੀਆਂ ਅੱਛੀਆਂ ਲੋਕੇਸ਼ਨਸ ਪਾਤੀਆਂ, ਵਾਪਸੀ ਅਸੀਂ ਆਪਸ 'ਚ ਭਾਵੇਂ ਗਰੁੱਪ ਲੜ ਕੇ ਆਵੇ ਵਾਪਸ 'ਚ, ਪਰ ਉਹ ਜਦੋਂ ਸੋਸ਼ਲ ਮੀਡੀਆ 'ਤੇ ਪੈਂਦਾ ਉਦੋਂ ਸਭ ਨੂੰ ਲੱਗਦਾ ਵਾਹ ਕਿਆ ਜ਼ਿੰਦਗੀ ਹੈ, ਇਹ ਤਾਂ ਘੁੰਮਦੇ ਰਹਿੰਦੇ ਨੇ। ਅਸੀਂ ਹਰ ਇੱਕ ਬੰਦੇ ਦਾ ਇੱਕ ਹੈਪੀ ਪਾਰਟ ਆਫ ਲਾਈਫ ਦੇਖ ਰਹੇ ਹਾਂ। ਇੱਕ ਕਿਸੇ ਦੀ ਵੀ ਲਾਈਫ ਦਾ ਅਸੀਂ 10% ਪੋਰਸ਼ਨ ਦੇਖ ਕੇ ਡਿਸਾਈਡ ਕਰ ਰਹੇ ਹਾਂ ਇਹ ਕਿੰਨਾ ਖੁਸ਼ ਹੈ ਜਾਂ ਕਿੰਨਾ ਦੁਖੀ ਹੈ। ਤੇ ਉਹਦੀ ਅਸੀਂ ਖੁਸ਼ੀਆਂ ਦੇਖ ਕੇ ਹਿਊਮਨ ਨੇਚਰ ਸਾਨੂੰ ਲੱਗਦਾ ਕਿ ਸਾਡੀ ਜ਼ਿੰਦਗੀ ਤਾਂ ਬਹੁਤ ਖਰਾਬ ਹੋ ਗਈ ਹੈ, ਅਸੀਂ ਕਿੱਥੇ ਨਹੀਂ ਜਾ ਪਾ ਰਹੇ। ਉਹ ਅਸੀਂ ਜਦੋਂ ਕੰਪੈਰੀਜ਼ਨ ਕਰਨਾ ਸ਼ੁਰੂ ਕਰ ਦਿੰਦੇ ਹਾਂ ਨਾ, ਫਿਰ ਸਾਡੇ ਲਈ ਉਹ ਡਿਪਰੈਸਿੰਗ ਹੋ ਜਾਂਦਾ। ਦੂਸਰਾ, ਸਾਡੀ ਜਿਹੜੀ 15 ਸੈਕਿੰਡ ਦੀ ਮੈਮਰੀ ਹੋ ਗਈ ਹੈ ਨਾ, 15 ਸੈਕਿੰਡ ਕੁਝ ਪਸੰਦ ਆਇਆ ਅੱਗੇ, 15 ਸੈਕਿੰਡ ਵੀ ਬਹੁਤ ਵੱਡਾ ਲੱਗਦਾ ਸਾਨੂੰ ਅੱਜ ਦੀ ਡੇਟ ਹੁੰਦਾ 2-3 ਸੈਕਿੰਡ ਰੀਲ ਅੱਛੀ ਲੱਗੀ ਠੀਕ ਹੈ, ਨਹੀਂ ਤਾਂ ਅੱਗੇ ਚਲੋ। 15 ਸੈਕਿੰਡ ਦੇਣ ਲਈ ਵੀ ਸਾਡੇ ਕੋਲ ਟਾਈਮ ਨਹੀਂ ਹੈ। ਜਦੋਂ ਅਸੀਂ ਫਿਰ ਕੁਛ ਆਪਣਾ ਫੋਕਸ ਕੰਮ ਕਰਨ ਬੈਠਦੇ ਹਾਂ, ਉਦੋਂ ਵੀ ਸਾਨੂੰ 15-20 ਸੈਕਿੰਡ ਬਾਅਦ ਹੁੰਦਾ ਕਿ ਅੱਛਾ ਹੁਣ ਕੁਛ ਹੋਰ ਚਾਹੀਦਾ। ਕਹਿੰਦੇ ਨਾ ਡੋਪਾਮੀਨ ਬਹੁਤ ਜ਼ਿਆਦਾ ਹੋਣ ਲੱਗ ਗਿਆ ਸਾਡੇ ਮਾਈਂਡ ਦੇ ਵਿੱਚ, ਤੇ ਉਹ ਕੰਪੈਰੀਜ਼ਨ, ਉਹ ਸ਼ੋਰਟ ਟਰਮ ਮੈਮਰੀ, ਉਹ ਸਭ ਸਾਡੀ ਮੈਂਟਲ ਹੈਲਥ 'ਤੇ ਇਫੈਕਟ ਤਾਂ ਪਾਉਂਦੀਆਂ ਹੀ ਨੇ। ਅਸੀਂ ਖੁਦ ਵੀ ਵੈਲੀਡੇਸ਼ਨ ਬਾਹਰੋਂ ਹੀ ਚਾਹੁੰਦੇ ਹਾਂ। ਅਸੀਂ ਜ਼ਿਆਦਾਤਰ ਤੁਸੀਂ ਇੱਕ ਆਪਣੀ ਇੰਜੋਇਮੈਂਟ ਲਈ ਸੋਸ਼ਲ ਮੀਡੀਆ 'ਤੇ ਪਾ ਰਹੇ ਹੋ, ਬਹੁਤ ਅੱਛੀ ਗੱਲ ਹੈ। ਜੇ ਤੁਸੀਂ ਸਿਰਫ ਦਿਖਾਉਣ ਲਈ ਪਾ ਰਹੇ ਹੋ ਕਿ ਦੇਖੋ ਮੈਂ ਘੁੰਮ ਕੇ ਆਇਆ, ਫਿਰ ਤੁਸੀਂ ਸਿਰਫ ਵੈਲੀਡੇਸ਼ਨ ਚਾਹ ਰਹੇ ਹੋ ਲੋਕਾਂ ਤੋਂ ਕਿ ਦੇਖੋ ਮੇਰੀ ਵੀ ਜ਼ਿੰਦਗੀ ਅੱਛੀ ਹੈ। ਜੇ ਤੁਸੀਂ ਉਹ ਕੰਮ ਕਰਨਾ ਚਾਹ ਰਹੇ ਹੋ, ਫਿਰ ਤੁਹਾਨੂੰ ਪਤਾ ਲੱਗ ਰਿਹਾ ਕਿ ਸੋਸ਼ਲ ਮੀਡੀਆ ਤੁਹਾਨੂੰ ਕਿਸ ਲੈਵਲ 'ਤੇ ਇਫੈਕਟ ਕਰ ਚੁੱਕਾ ਹੈ।
ਅੱਜ ਦੇ ਟਾਈਮ 'ਚ ਨਾ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਇਫੈਕਟ ਕਰ ਰਿਹਾ, ਕਿਉਂਕਿ ਹੁੰਦਾ ਕੀ ਹੈ, ਮਦਰ ਨੇ ਕੰਮ ਕਰਨਾ ਹੁੰਦਾ, ਟਾਈਮ ਨਹੀਂ ਹੁੰਦਾ, ਬੱਚੇ ਨੂੰ ਮੋਬਾਈਲ ਪਕੜਾ ਦਿੰਦੇ ਨੇ, ਬੱਚਾ ਦੇਖਦਾ ਰਹਿੰਦਾ ਕੁਛ ਨਾ ਕੁਛ। ਤੇ ਉਹਨਾਂ ਦੀ ਹੁਣ ਤੁਹਾਨੂੰ ਕੀ ਲੱਗਦਾ, ਜਦੋਂ ਸਾਡੀ ਏਜ ਤੇ ਆਣਗੇ, ਉਹਨਾਂ ਦਾ ਕਿੱਦਾਂ ਦਾ ਹੈਲਥ ਹੋਏਗੀ ਉਹਨਾਂ ਦੀ?
ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇੰਨੀ ਚੀਜ਼ ਦੀ ਸਮਝ ਆ ਗਈ ਕਿ ਥੋੜ੍ਹਾ ਬਹੁਤ ਰੋ, ਸਾਨੂੰ ਟੀਵੀ ਮਿਲ ਜਾਣਾ ਹੈ, ਸਾਨੂੰ ਆਈਪੈਡ ਮਿਲ ਜਾਣਾ ਹੈ। ਸਭ ਤੋਂ ਪਹਿਲੀ ਤਾਂ ਉਹਨਾਂ ਦੀ ਇੱਥੇ ਅਪਬ੍ਰਿੰਗਿੰਗ ਖਰਾਬ ਹੋ ਗਈ ਕਿ ਤੁਸੀਂ ਥੋੜ੍ਹਾ ਬਹੁਤ ਟੈਂਟਰਮਸ ਸ਼ੋਅ ਕਰਨੇ ਹੈ ਔਰ ਤੁਹਾਨੂੰ ਤੁਹਾਡਾ ਕੰਮ ਮਿਲ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਇਹ ਜਨਰੇਸ਼ਨ ਹੈ ਨਾ, ਇਹਨਾਂ ਨੇ ਸਾਡੀ ਵਾਲੀ ਲਾਈਫ ਤਾਂ ਦੇਖੀ ਨਹੀਂ ਹੋਣੀ, ਜਿਹੜੀ ਅੱਜ ਕੱਲ੍ਹ ਕਈ ਰੀਲਸ ਵੀ ਇੱਦਾਂ ਦੀ ਰਿਲੇਟੇਬਲ ਆਉਂਦੀਆਂ ਨੇ। ਇੱਕੋ ਜਿਹੜਾ ਚਾਅ ਹੁੰਦਾ ਸੀ ਨਾ, ਘਰ ਆਉਣਾ, ਟੀਵੀ ਮਿਲੇਗਾ, ਅੱਛਾ ਹੁਣ ਬ੍ਰਦਰ ਹੈ, ਸਿਸਟਰ ਹੈ, ਦੋਵਾਂ ਨੇ ਵੱਖਰਾ ਵੱਖਰਾ ਦੇਣਾ, ਵਾਰੀਆਂ ਵੰਡੀਆਂ, ਸ਼ੇਅਰਿੰਗ, ਇਹ ਸਭ ਚੀਜ਼ਾਂ ਸਾਨੂੰ ਉਦੋਂ ਪਤਾ ਨਹੀਂ ਸੀ, ਪਰ ਉਹ ਵੈਲਿਊ ਸੀ ਨਾ ਕਿ ਉਹ ਸ਼ੇਅਰਿੰਗ ਕਰਨੀ ਹੈ ਜੀ, ਅੱਛਾ ਅੱਧਾ ਘੰਟਾ ਤੇਰਾ ਨਾਟਕ ਚੱਲੇਗਾ, ਅੱਧਾ ਘੰਟਾ ਮੇਰਾ ਨਾਟਕ ਚੱਲੇਗਾ, ਉਹ ਸਿੱਖ ਲਿਆ। ਫਿਰ ਉਦੋਂ ਅੱਜ ਕੱਲ੍ਹ OTT ਆ ਗਿਆ ਕਿ ਤੁਸੀਂ ਕੁਛ ਦੇਖਣਾ, ਰਿਕਾਰਡਡ ਹੈ, ਬਾਅਦ 'ਚ ਦੇਖ ਲਓ। ਉਦੋਂ ਹੁੰਦਾ ਸੀ ਕਿ ਨਹੀਂ, ਅੱਧੇ ਘੰਟੇ ਦੀ ਚੀਜ਼ ਹੈ, ਅਸੀਂ ਬੈਠਦੇ ਹੁੰਦੇ ਸੀ, ਅੱਛਾ 8:30 ਵਜੇ ਇਹ ਸ਼ੋਅ ਆਏਗਾ, 9 ਵਜੇ ਇਹ ਸ਼ੋਅ ਆਏਗਾ, ਅਤੇ ਜੋ ਜਿਹੜੀ ਕੁਛ ਖਾਣਾ ਪੀਣਾ ਖਾਣ ਜਾਣਾ, ਜਿਹੜਾ 5 ਮਿੰਟ ਦਾ ਕਮਰਸ਼ੀਅਲ ਆਏਗਾ, ਉਹਦੇ ਸਾਰੇ ਫਟਾਫਟ ਜਾਂਦੇ ਸੀ, ਫਿਰ ਆ ਕੇ ਸਾਰੇ ਇਕੱਠੇ ਬੈਠ ਜਾਂਦੇ ਸੀ। ਇਹ ਸਭ ਚੀਜ਼ਾਂ ਤਾਂ ਉਹਨਾਂ ਨੇ ਫੈਮਿਲੀ ਟਾਈਮ ਇੰਜੋਏ ਨਹੀਂ ਕੀਤਾ ਸ਼ੁਰੂ ਤੋਂ। ਬਸ ਉਹਨਾਂ ਨੂੰ ਅੱਜ ਦੀ ਡੇਟ ਦੇ ਵਿੱਚ ਤਾਂ ਕਿਸੇ ਨੇ ਖੇਡਣਾ ਵੀ ਹੈ ਤਾਂ ਵਰਚੁਅਲ PS ਲਿਆ ਰਹੇ ਨੇ ਕਿ ਬਾਹਰ ਬੈਡਮਿੰਟਨ ਨਹੀਂ ਖੇਡਣਾ, ਵਰਚੁਅਲ PS ਲਿਆਉਂਦੇ ਤੇ ਖੇਡਾਂਗੇ। ਤਾਂ ਫਿਜ਼ੀਕਲੀ ਇਫੈਕਟ ਹੋ ਗਿਆ, ਮੈਂਟਲੀ ਵੀ ਇਫੈਕਟ ਹੋ ਗਿਆ, ਅਤੇ ਉਹ ਵੱਡੇ ਹੋਣ ਤੋਂ ਬਾਅਦ ਉਹ ਚੀਜ਼ਾਂ ਫਰਕ ਤਾਂ ਪੈਣੀ। ਤੇ ਹੀ ਅੱਜ ਦੀ ਡੇਟ ਸਾਰੇ ਡਿਪਰੈਸ਼ਨ 'ਚ ਨੇ, ਕਿਉਂਕਿ ਸੋਸ਼ਲ ਲਾਈਫ ਹੀ ਨਹੀਂ ਹੈ। ਸੋਸ਼ਲ ਲਾਈਫ, ਲੋਕਾਂ ਨਾਲ ਗੱਲ ਕਰਨੀ ਆ, ਉਹ ਅੱਜ ਕੱਲ੍ਹ ਹੋ ਗਏ ਨੇ ਕਿ ਨਹੀਂ, ਅਸੀਂ ਗੱਲ ਨਹੀਂ ਕਰਦੇ ਜੀ। ਔਰ ਉਹਨੇ ਵੀ ਕਹਿੰਦੇ ਨਾ ਕੂਲ ਬਣਾ ਦਿੱਤਾ ਕਿ ਨਹੀਂ, ਮੈਨੂੰ ਤਾਂ ਲੋਕ ਅੱਛੇ ਨਹੀਂ ਲੱਗਦੇ ਜੀ, ਮੈਂ ਗੱਲ ਕਰਨੀ ਹੈ। ਲੋਕ ਹਰ ਪ੍ਰਕਾਰ ਦੇ ਹੁੰਦੇ ਨੇ, ਪਰ ਉਹਨਾਂ ਨੂੰ ਡੀਲ ਕਿਵੇਂ ਕਰਨਾ, ਇਹ ਤਾਂ ਸਾਨੂੰ ਸਿੱਖਣ ਨੂੰ ਮਿਲਦਾ ਸੀ ਕਿ ਜੇ ਮੰਨ ਲਓ ਸਾਨੂੰ ਕੋਈ ਨਹੀਂ ਪਸੰਦ, ਜ਼ਰੂਰੀ ਥੋੜ੍ਹੀ ਹੈ ਕਿਸੇ ਨੂੰ ਜਾ ਕੇ ਪੁੱਠੀਆਂ ਗੱਲਾਂ ਬੋਲਣੀਆਂ ਨੇ। ਤੇ ਜੇ ਕੋਈ ਨਹੀਂ ਪਸੰਦ ਤਾਂ ਉਹਨੂੰ ਕਿਵੇਂ ਹੈਂਡਲ ਕਰਨਾ, ਉਹਨਾਂ ਨਾਲ ਕਿਵੇਂ ਰਿਸਪੈਕਟਫੁਲੀ ਗੱਲ ਕਰਕੇ ਆਪਣੀ ਵੀ ਡਿਗਨੀਟੀ ਰੱਖਣੀ ਹੈ, ਉਹ ਭੁੱਲ ਗਏ। ਕਿਸੇ ਨੂੰ ਡਿਗਨੀਫਿਕੇਸ਼ਨ ਦਾ ਤਾਂ ਮਤਲਬ ਹੀ ਭੁੱਲ ਗਏ ਕਿ ਹਾਂ ਕਿਵੇਂ ਕਿ ਕਿਸੇ ਨੂੰ ਪੁੱਠਾ ਬੋਲਣ ਨਾਲ ਉਹਦੀ ਤਾਂ ਰਿਸਪੈਕਟ ਖਰਾਬ ਹੁੰਦੀ ਹੈ, ਸਾਡੀ ਡਿਗਨਿਟੀ ਵੀ ਖਰਾਬ ਹੁੰਦੀ ਹੈ ਕਿ ਇਹਦਾ ਬੋਲਚਾਲ ਅੱਛਾ ਨਹੀਂ ਹੈ। ਤੇ ਇਹ ਸਭ ਚੀਜ਼ਾਂ ਤਾਂ ਉਹ ਬੱਚਿਆਂ ਨੂੰ ਨਾ ਇਹ ਵੈਲਿਊਜ਼ ਤਾਂ ਬਹੁਤ ਮੁਸ਼ਕਿਲ ਨੇ। ਜਿਹੜੇ ਪੇਰੈਂਟਸ ਅਜੇ ਵੀ ਮਿਹਨਤ ਕਰਦੇ ਨੇ ਕਿ ਨਹੀਂ, ਅਸੀਂ ਸਕਰੀਨ ਟਾਈਮ ਘੱਟ ਰੱਖਣਾ ਹੈ, ਅਸੀਂ ਬੱਚਿਆਂ ਨੂੰ ਲਿਜਾਣਾ ਹੈ, ਆਉਣਾ, ਉਹ ਵੱਖਰੇ ਨੇ। ਉਹ ਕੁਛ ਬੱਚੇ ਨੇ ਜਿਹੜੇ ਹਾਲੇ ਵੀ ਐਕਸਲ ਕਰਨਗੇ, ਔਰ ਐਸੇ ਹੀ ਬੱਚੇ ਹੋਣਗੇ ਜਿਹੜੇ ਕੱਲ੍ਹ ਨੂੰ ਉਹ ਕਹਿੰਦੇ ਨਾ ਇਹਨਾਂ ਅੰਦਰ ਪੀਪਲ ਸਕਿੱਲ ਬਹੁਤ ਜ਼ਿਆਦਾ ਹੈ। ਪੀਪਲ ਸਕਿੱਲ ਕੁਛ ਨਹੀਂ, ਬਚਪਨ 'ਚ ਖੇਡੇ ਬਹੁਤ ਜ਼ਿਆਦਾ ਹੋਣਗੇ ਤੇ ਪੀਪਲ ਸਕਿੱਲ ਬਹੁਤ ਜ਼ਿਆਦਾ ਹੈ। ਬਚਪਨ ਟੀਵੀ ਅੱਗੇ ਬੈਠੇ ਸੀ ਤਾਂ ਇੰਟਰੋਵਰਟ ਬਣ ਗਏ। ਤਾਂ ਬਾਕੀ ਹਰ ਇੱਕ ਦਾ ਨੇਚਰ ਹੈ, ਬਟ ਮੇਜਰਲੀ ਇਹ ਚੀਜ਼ਾਂ ਵੀ ਕਰਦੀਆਂ ਨੇ ਡਿਪੈਂਡ ਕਿ ਤੁਸੀਂ ਇੰਟਰੋਵਰਟ, ਐਕਸਟਰੋਵਰਟ ਜਿਹੜਾ।